ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਨੀਤੀਆਂ ਨਾਤਿਆਂ ਨਾਲ ਬਣਾਈਆਂ ਜਾਂਦੀਆਂ, ਮਤਲਬ ਨਾਤਿਆਂ ਨੂੰ ਦੇਖ ਕੇ ਹੀ ਨੀਤੀ ਬਣਾਈ ਜਾਂਦੀ ਹੈ। ਕਿਸ ਤਰ੍ਹਾਂ ਨਾਲ ਕਿਸ ਦਾ ਨਾਤਾ ਹੈ, ਕਿਸ ਤਰ੍ਹਾਂ ਦਾ ਰਿਸ਼ਤਾ ਕਿਸ ਨਾਲ ਹੈ, ਉਸੇ ਤਰ੍ਹਾਂ ਦੇ ਅਸੂਲ ਬਣਾਏ ਜਾਂਦੇ। ਤਗੜੇ ਨਾਲ ਰਿਸ਼ਤੇ ਦੇ ਤਗੜੇ ਵਾਲੇ ਅਸੂਲ ਨੇ ਤੇ ਮਾੜੇ ਨਾਲ ਰਿਸ਼ਤੇ ਦੇ ਮਾੜੇ ਵਾਲੇ ਅਸੂਲ ਨੇ। ਮਤਲਬ ਇੱਥੇ ਕਿਹੜਾ ਕੋਈ ਜ਼ਿਆਦਾ ਜ਼ਿੰਮੇਵਾਰੀ ਹੈ, ਛੱਡ ਪਰੇ, ਹੋਏਗਾ ਤੇ ਗੱਲ ਕਰ ਲਵਾਂਗੇ ਗੱਲ। ਮਤਲਬ ਸਾਡੇ ਆਪਣੇ ਅਸੂਲ ਮਾਇਨੇ ਨਹੀਂ ਰੱਖਦੇ, ਅਸੂਲ ਮਾਇਨੇ ਰੱਖਦੇ ਆ ਕਿ ਰਿਸ਼ਤਾ ਕੀ ਹੈ। ਵੈਸੇ ਹੋਣਾ ਵੀ ਚਾਹੀਦਾ, ਚਲੋ ਕਲੋਜ਼ਲੀ ਰਿਸ਼ਤੇ ਦੇ ਨਾਲ ਕੁਝ ਸਾਡੀਆਂ ਜ਼ਿੰਮੇਵਾਰੀਆਂ ਨੇ, ਕੁਝ ਸਾਡੇ ਫਰਜ਼ ਨੇ, ਪਰ ਅਸਲ ਦੇ ਵਿੱਚ ਜੋ ਕੁਦਰਤ ਨੇ ਰਿਸ਼ਤੇ ਦਿੱਤੇ ਆ, ਇਹ ਸਾਡੀ ਮਜਬੂਰੀ ਨਹੀਂ ਹੋਣੇ ਚਾਹੀਦੇ, ਸਾਡੀ ਖੁਸ਼ੀ ਹੋਣੇ ਚਾਹੀਦੇ ਆ, ਹੈ ਨਾ? ਖੁਸ਼ੀ ਮਤਲਬ ਕਿ ਜਦੋਂ ਅਸੀਂ ਖੁਸ਼ੀ ਨਾਲ ਪਰਮਾਤਮਾ ਦੇ ਅਨੁਸਾਰ, ਪਰਮਾਤਮਾ ਦੇ ਅਨੁਸਾਰ ਮਤਲਬ ਕਿ ਕੁਦਰਤ ਨੇ ਤੁਹਾਨੂੰ ਇਹ ਰਿਸ਼ਤਾ ਦਿੱਤਾ ਏ, ਇਹ ਬਣਿਆ ਏ, ਇਹ ਬਣਾਇਆ ਨਹੀਂ ਗਿਆ। ਅਸੀਂ ਕਈ ਰਿਸ਼ਤੇ ਸਿਰਫ ਦੁਨੀਆਦਾਰੀ ਲਈ ਨਿਭਾਉਂਦੇ ਆ, ਜਿੱਦਾਂ ਆਂਢ ਗੁਆਂਢ, ਤੁਸੀਂ ਜਿੱਥੇ ਰਹਿ ਰਹੇ ਹੋ, ਤੁਹਾਡੇ ਆਂਢ ਗੁਆਂਢ ਤੁਹਾਨੂੰ ਕੁਦਰਤੀ ਤੌਰ 'ਤੇ ਉਹਨਾਂ ਨਾਲ ਬਣਾ ਕੇ ਰੱਖਣੀ ਪੈਂਦੀ ਆ। ਸਿਆਣੇ ਕਹਿੰਦੇ ਆ ਕੋਈ ਤੇ ਚੱਲ ਕੇ ਆਏਗਾ, ਗੁਆਂਢੀ ਨੂੰ ਤੇ ਜਦੋਂ ਨਾਲ ਤੁਸੀਂ ਖੰਘਦੇ ਵੀ ਹੋ ਤੇ ਪਤਾ ਚੱਲ ਜਾਂਦਾ ਕਿ ਘਰ 'ਚ ਕੋਈ ਬਿਮਾਰ ਹੈ, ਹੈ ਨਾ? ਇਸੇ ਤਰ੍ਹਾਂ ਨਾਲ ਹੀ ਹਰ ਰਿਸ਼ਤੇ ਨਾਤੇ ਦੀ ਮਹੱਤਤਾ ਆਪਣੀ ਜਗ੍ਹਾ 'ਤੇ ਹੁੰਦੀ ਹੈ, ਪਰ ਕੁਛ ਰਿਸ਼ਤੇ ਅਸੀਂ ਸਿਰਫ ਇਸ ਲਈ ਨਿਭਾਉਂਦੇ ਹਾਂ ਕਿ ਮਜਬੂਰੀ ਬਸ। ਬੜੀ ਗਲਤ ਗੱਲ ਹੈ ਇਹ। ਮਜਬੂਰੀ ਨਾਲ ਨਿਭਾਇਆ ਗਿਆ ਰਿਸ਼ਤਾ ਹਮੇਸ਼ਾ ਹੀ ਤੁਹਾਨੂੰ ਬਿਜ਼ਨਸ ਅਤੇ ਕੰਮਕਾਰ ਹੀ ਸਿਖਾਉਂਦਾ ਹੈ। ਉਸਦੇ ਵਿੱਚ ਤੁਹਾਡੀ ਜੋ ਦੇਖੀਏ ਆਪਾਂ ਕਿ ਅੰਦਰ ਦੀ ਸੋਚ ਨੂੰ ਸਹੀ ਨਹੀਂ, ਇੱਥੇ ਤੇ ਜਾਣਾ ਹੀ ਪੈਣਾ ਹੈ। ਕਈ ਵਾਰ ਤੁਸੀਂ ਦੇਖਿਆ ਹੋਣਾ, ਇੱਥੇ ਤੇ ਜਾਣਾ ਹੀ ਪੈਣਾ, ਸਾਡਾ ਮਨ ਨਹੀਂ ਹੈ ਫਿਰ ਵੀ ਜਾਣਾ ਪੈਣਾ। ਕਈ ਵਾਰ ਇੱਦਾਂ ਦੇ ਰਿਸ਼ਤੇ ਹੁੰਦੇ ਆ, ਪਰ ਮੰਨਣ ਵਾਲੀ ਗੱਲ ਇਹ ਆ ਕਿ ਦਿਵਸ ਤੇ ਦਿਵਸ, ਜਿਵੇਂ ਕੋਈ ਮੰਨ ਲਓ ਕਿ ਰਿਸ਼ਤਾ ਹਮੇਸ਼ਾ ਕਮਜ਼ੋਰੀ ਦਾ ਹੈ ਨਾ ਜਿਹੜਾ, ਉਹ ਮਨਾਇਆ ਜਾਂਦਾ ਹੈ। ਸੱਚਾਈ ਤਾਂ ਹੈ, ਬਿਲਕੁਲ ਸੱਚਾਈ ਹੈ। ਜਾਂ ਤੇ ਕੋਈ ਤਿਉਹਾਰ ਜਾਂ ਕੋਈ ਦਿਵਸ ਕੋਈ ਵੀ ਮਨਾਇਆ ਜਾਂਦਾ, ਕੋਈ ਬੀਤ ਗਿਆ, ਕੋਈ ਲੰਘ ਗਿਆ, ਕੋਈ ਦੁਨੀਆ 'ਚ ਹੈ ਨਹੀਂ, ਉਹਦਾ ਦਿਵਸ ਮਨਾ ਲਓ। ਜਾਂ ਜਿਹਦੀ ਅਹਿਮੀਅਤ ਸਮਾਜ ਵਿੱਚ ਜ਼ਿਆਦਾ ਸਮਾਜ ਨੇ ਦਿੱਤੀ ਨਹੀਂ, ਉਹਨੂੰ ਮਨਾ ਲਓ। ਜਾਂ ਅਸੀਂ ਜਿੱਥੇ ਫੋਰਮੈਲਟੀਆਂ ਸਿਰਫ ਦੁਨੀਆਂਦਾਰੀ ਨੂੰ ਦਿਖਾਉਣ ਲਈ ਉਹ ਮਨਾ ਲਓ। ਜਿੱਦਾਂ ਕਿ ਆਪਾਂ ਰਿਸ਼ਤੇ ਨਾਤਿਆਂ ਦੀ ਗੱਲ ਕੀਤੀ, ਹੁਣ ਜੇ ਹੁਣ ਬਹੁਤ ਕਲੋਜ਼ਲੀ ਰਿਸ਼ਤਾ, ਜੇ ਅਸੀਂ ਉੱਥੇ ਕੁਛ ਆਪਣਾ ਫਰਜ਼ ਨਿਭਾਇਆ ਤੇ ਸਾਰੇ ਕਹਿੰਦੇ ਲੈ ਕਰਨਾ ਹੀ ਸੀ, ਹੋਰ ਕਿਹਨੇ ਕਰਨਾ ਸੀ, ਸਾਡਾ ਫਰਜ਼ ਬਣਦਾ ਸੀ, ਇਹਨਾਂ ਦਾ ਫਰਜ਼ ਬਣਦਾ ਸੀ, ਇਹਨਾਂ ਨੇ ਕਰਨਾ ਸੀ, ਜੇ ਹੁਣ ਇਹ ਨਾ ਕਰਦੇ ਤੇ ਹੋਰ ਕੌਣ ਕਰਦਾ। ਤੇ ਕਈ ਜਗ੍ਹਾ 'ਤੇ ਅਸੀਂ ਸਿਰਫ ਆਪਣਾ ਨਾਮ ਕਮਾਉਣ ਦੇ ਲਈ ਚੀਜ਼ਾਂ ਕਰਦੇ ਹਾਂ ਕਿ ਸਾਨੂੰ ਕਹਿਣ ਕਿ ਦੇਖਿਆ, ਸਾਡਾ ਤਾਂ ਇੱਥੇ ਕੋਈ ਜ਼ਿਆਦਾ ਰਿਸ਼ਤਾ ਵੀ ਨਹੀਂ ਸੀ, ਫਿਰ ਵੀ ਅਸੀਂ ਅੱਗੇ ਹੋ ਕੇ ਸਾਰਾ ਕੁਛ ਕੀਤਾ। ਮਤਲਬ ਦਿਖਾਉਣਾ ਕਿਹਨੂੰ, ਮਤਲਬ ਕਿਹਦੇ ਲਈ ਅਸੀਂ ਇਹ ਕਰਨਾ?
ਜੋ ਵੀ ਚੀਜ਼ ਕਰਨੀ ਹੈ ਨਾ, ਸੱਚ ਜਾਣੋ, ਜੋ ਤੁਸੀਂ ਸੋਚ ਰਹੇ ਹੋ, ਜੋ ਤੁਸੀਂ ਕਰ ਰਹੇ ਹੋ, ਸਿਰਫ ਤੇ ਸਿਰਫ ਆਪਣੇ ਲਈ ਕਰੋ, ਸਾਹਮਣੇ ਵਾਲੇ ਵਾਲੇ ਨਾ ਕਰੋ। ਕਿਉਂ ਸਾਹਮਣੇ ਵਾਲੇ ਦੀ ਸੋਚ ਅਨੁਸਾਰ ਤੁਸੀਂ ਚੱਲਣਾ? ਤੁਸੀਂ ਆਪਣੀ ਸੋਚ ਮੁਤਾਬਕ ਚੱਲੋ। ਜੋ ਕਰਨਾ ਹੈ, ਅਗਰ ਤੁਹਾਡਾ ਮਨ ਕਰਦਾ ਹੈ ਕਿਸੇ ਜਗ੍ਹਾ ਤੇ ਕਿਸੇ ਰਿਸ਼ਤੇਦਾਰ ਨਾਲ ਵਰਤਣ ਦਾ, ਕੁਛ ਉਹਦੀ ਮਜਬੂਰੀ ਜਾਂ ਉਹਦੀ ਪਰੇਸ਼ਾਨੀਆਂ ਵਿੱਚ ਖੜ੍ਹਨ ਦਾ ਜਾਂ ਉਸਦੀਆਂ ਪਰੇਸ਼ਾਨੀਆਂ ਹੱਲ ਕਰਨ ਦਾ, ਤੁਹਾਡੀ ਅਟੈਚਮੈਂਟ ਹੈ ਅੰਦਰੋਂ, ਤੇ ਜ਼ਰੂਰ ਕਰਨਾ ਚਾਹੀਦਾ ਹੈ। ਕਿਉਂ ਨਹੀਂ ਕਰਨਾ? ਕਿਉਂ ਨਹੀਂ ਕਰਨਾ ਚਾਹੀਦਾ? ਕਰਨਾ ਚਾਹੀਦਾ ਜ਼ਰੂਰ। ਅਸਲ ਦੇ ਵਿੱਚ ਮਨ ਹੀ ਤੁਹਾਨੂੰ ਹਮੇਸ਼ਾ ਆਲੇ ਦੁਆਲੇ ਦਾ ਆਰਡਰ ਦਿੰਦਾ ਜਾਂ ਇੰਸਟਰਕਸ਼ਨ ਦਿੰਦਾ, ਇਹ ਆਪਾਂ ਜਾਣਦੇ ਹਾਂ, ਹੈ ਨਾ। ਇੱਕ ਗੱਲ ਆਪਾਂ ਅੱਗੇ ਕੀਤੀ ਸੀ ਕਿ ਨਾਤਿਆਂ ਨਾਲ ਨੀਤੀਆਂ ਬਣਦੀਆਂ ਨੇ। ਕਈ ਜਗ੍ਹਾ 'ਤੇ ਕੀ ਹੁੰਦਾ ਹੈ ਕਿ ਰਿਸ਼ਤਾ ਮਜ਼ਬੂਤ ਵੀ ਹੈ ਅਤੇ ਨਾਲ ਪੈਸੇ ਵਾਲਾ ਵੀ ਹੈ। ਉੱਥੇ ਤੁਹਾਡੇ ਅਸੂਲ ਅਤੇ ਰੂਲ ਬਦਲ ਜਾਂਦੇ ਆ। ਉੱਥੇ ਤੁਸੀਂ ਸਿਰਫ ਕੀ ਕਰਦੇ ਹੋ ਕਿ ਜੋ ਤੁਸੀਂ ਕਹੋਗੇ ਆਪਾਂ ਉੱਦਾਂ ਹੀ ਕਰ ਲਾਂਗੇ, ਜਿਸ ਤਰ੍ਹਾਂ ਦੇ ਅਸੂਲ ਰੂਲ ਅਸੀਂ ਬਣਾਉਣੇ ਆ ਉੱਦਾਂ ਦਾ ਕਰ ਲਾਂਗੇ, ਕੀ ਵੱਡੀ ਗੱਲ ਹੈ। ਅਤੇ ਕਈ ਜਗ੍ਹਾ 'ਤੇ ਕੋਈ ਮਾੜਾ ਰਿਸ਼ਤੇਦਾਰ ਹੈ, ਅਸੀਂ ਉਹਨੂੰ ਆਪਣੇ ਹਿਸਾਬ ਨਾਲ ਚਲਾਉਂਦੇ ਹਾਂ। ਇੱਥੇ ਇੱਦਾਂ ਤੁਹਾਨੂੰ ਨਹੀਂ ਕਰਨਾ ਚਾਹੀਦਾ ਸੀ, ਇੱਥੇ ਤਾਂ ਤੁਸੀਂ ਗਲਤ ਕਰਤਾ, ਇੱਥੇ ਅਸੀਂ ਤੁਹਾਡੇ ਲਈ ਐਂ ਕਰਨਾ। ਮਤਲਬ ਉੱਥੇ ਸਾਡੀਆਂ ਨੀਤੀਆਂ, ਸਾਡੇ ਅਸੂਲ, ਸਾਡੇ ਰੂਲ ਸਾਡੇ ਲਾਗੂ ਹੁੰਦੇ ਆ ਅਤੇ ਜਿੱਥੇ ਕੋਈ ਥੋੜ੍ਹੀ ਜਿਹੀ ਪਾਵਰ ਹੈ, ਉੱਥੇ ਅਸੀਂ ਉਸ ਮੁਤਾਬਕ ਉਹਦੀ ਚਾਪਲੂਸੀ ਕਰਨ ਲੱਗ ਜਾਂਦੇ ਹਾਂ। ਇੱਥੇ ਰਿਸ਼ਤਾ ਮਾਇਨੇ ਨਹੀਂ ਰੱਖਦਾ, ਰਿਸ਼ਤੇ ਦੀ ਅਹਿਮੀਅਤ ਮਾਇਨੇ ਨਹੀਂ ਰੱਖਦੀ, ਸਿਰਫ ਪਾਵਰ ਮਾਇਨੇ ਰੱਖਦੀ ਆ, ਉਹ ਪਾਵਰ ਜਿਹੜੀ ਦੁਨੀਆਂਦਾਰੀ 'ਚ ਚੱਲ ਰਹੀ ਹੁੰਦੀ ਹੈ, ਹੈ ਨਾ। ਕਰਨਾ ਹੀ ਸੀ ਜਾਂ ਕਰ ਰਹੇ ਹਾਂ, ਇਹ ਦਿਖਾਵਾ ਸਾਨੂੰ ਦੁਨੀਆਂਦਾਰੀ 'ਚ ਕਰਨਾ ਹੀ ਪੈਂਦਾ ਹੈ। ਇਹ ਜਿਹੜੇ ਵੈਸੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਜੋ ਵੀ ਆਪਾਂ ਬਣਾਏ ਆਪਣਾ ਮਨ ਲਾਉਣ ਲਈ, ਕੋਈ ਤਿਉਹਾਰ ਬਣਾ ਲਏ, ਕੋਈ ਫੰਕਸ਼ਨ ਬਣਾ ਲਏ, ਹੈ ਨਾ, ਇਹ ਇਨਸਾਨ ਨੇ ਆਪਣਾ ਮਨ ਲਾਉਣ ਲਈ ਬਣਾਏ ਆ, ਮਿਲਵਰਤਨ ਲਈ ਬਣਾਏ ਆ, ਇੱਕ ਦੂਜੇ ਨਾਲ ਮਿਲਣ ਲਈ, ਇੱਕ ਦੂਜੇ ਨਾਲ ਗੱਲਬਾਤ ਕਰਨ ਲਈ। ਇਹ ਹੋਣਾ ਵੀ ਚਾਹੀਦਾ। ਚਲੋ ਹੁਣ ਇੰਟਰਟੇਨਮੈਂਟ ਲਈ ਵੀ ਤਾਂ ਕੁਛ ਚਾਹੀਦਾ ਹੈ ਨਾ, ਛੋਟੇ ਛੋਟੇ ਫੰਕਸ਼ਨ ਕਰ ਲਓ, ਇਕੱਠੇ ਹੋ ਜਾਓ, ਕਿਤੇ ਕੁਛ ਵੀ ਕੀਤਾ ਤਾਂ ਸਾਰਿਆਂ ਨੂੰ ਬੁਲਾ ਲਓ, ਚੱਲ ਮੇਲ ਮਿਲਾਪ ਹੋ ਜਾਂਦਾ। ਵੈਸੇ ਤਾਂ ਚਲੋ ਚੰਗੀ ਗੱਲ ਹੈ, ਪਰ ਸਾਡੀਆਂ ਨੀਤੀਆਂ ਅਤੇ ਜੋ ਉਹ ਆਪਣੇ ਰਿਸ਼ਤਿਆਂ ਨੂੰ ਦੇਖ ਕੇ ਬਦਲਦੀਆਂ ਨੇ ਨਾ, ਇਹ ਥੋੜ੍ਹੀ ਜਿਹੀ ਗਲਤ ਗੱਲ ਹੈ। ਇੱਕ ਮੈਂ ਤੁਹਾਨੂੰ ਗੱਲ ਕੀਤੀ ਕਿ ਮਜ਼ਾਕ, ਇੱਕ ਹੈਗਾ ਦਿਵਸ। ਦਿਵਸ ਮਤਲਬ ਕਹਿੰਦੇ ਕਮਜ਼ੋਰ ਦਾ ਮਨਾਇਆ ਜਾਂਦਾ, ਜਿੱਦਾਂ ਮਹਿਲਾ ਦਿਵਸ। ਹੁਣ ਮਹਿਲਾ ਦਿਵਸ ਜਿੱਦਾਂ ਕਮਜ਼ੋਰੀ, ਕਮਜ਼ੋਰ ਰਿਸ਼ਤੇ ਦੇ ਵਿੱਚ, ਹੈ ਨਾ। ਕਿਉਂ ਮਨਾਈਏ ਜੀ ਮਹਿਲਾ ਦਿਵਸ? ਕੀ ਹੋ ਗਿਆ ਹੈ? ਇੱਕ ਪੂਰੀ ਧਰਤੀ 'ਤੇ ਸਭ ਤੋਂ ਜ਼ਿਆਦਾ ਅਗਰ ਇਸ ਧਰਤੀ 'ਤੇ ਕੁਛ ਜ਼ਿਆਦਾ ਮਤਲਬ ਪੈਦਾਇਸ਼ ਜਾਂ ਕੁਛ ਜੋ ਵੀ ਵੱਧ ਰਿਹਾ ਹੈ ਤਾਂ ਇੱਕ ਸਿਰਫ ਔਰਤ ਹੈ। ਅਤੇ ਸ਼ੁੱਕਰ ਵੀ ਧਰਤੀ ਦਾ ਕਾਰਕ ਵੀ ਸ਼ੁੱਕਰ ਹੈ, ਉਹ ਵੀ ਇੱਕ ਔਰਤ ਦਾ ਕਾਰਕ ਮੰਨਿਆ ਜਾਂਦਾ। ਅਤੇ ਦੇਖੋ ਉਹਦਾ ਹੀ ਦਿਵਸ ਮਨਾਉਣਾ, ਦੱਸੋ ਹੈਂ। ਦੂਜੀ ਗੱਲ, ਹੁਣ ਇੱਕ ਫਾਦਰ ਡੇ ਆ ਗਿਆ, ਮਦਰ ਡੇ ਆ ਗਿਆ। ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਇਹ ਸੱਚਾਈ ਹੈ, ਜਿਹਦੀ ਅਹਿਮੀਅਤ ਸਮਾਜ ਵਿੱਚ ਘਟਣੀ ਸ਼ੁਰੂ ਹੋ ਜੂਗੀ ਨਾ, ਜਾਂ ਘਟੀ ਹੋਊਗੀ, ਜਾਂ ਜਿਹਦੀ ਅਹਿਮੀਅਤ ਵਧਾਉਣ ਲਈ ਉਹਦਾ ਦਿਵਸ ਮਨਾਇਆ ਜਾਂਦਾ।
ਇਹ ਸੱਚਾਈ ਹੈ। ਕਿਉਂ ਨਹੀਂ ਪ੍ਰਧਾਨ ਮੰਤਰੀ ਦਿਵਸ ਮਨਾਇਆ ਜਾਂਦਾ? ਕਿਉਂ ਨਹੀਂ ਨੇਤਾ ਦਾ ਦਿਵਸ ਮਨਾਇਆ ਜਾਂਦਾ? ਕਿਉਂ? ਕਿਉਂਕਿ ਉਹਨਾਂ ਦੀ ਅਹਿਮੀਅਤ ਸਭ ਨੂੰ ਪਤਾ ਹੀ ਆ। ਪਤਾ ਹੈ ਨਾ ਕਿ ਅਸੀਂ ਹੀ ਇਹ ਚੀਜ਼ਾਂ ਖੜ੍ਹੀਆਂ ਕੀਤੀਆਂ ਨੇ, ਅਸੀਂ ਹੀ ਇਹ ਚੀਜ਼ਾਂ ਨੂੰ ਬਣਾਉਂਦੇ ਹਾਂ। ਕਮਜ਼ੋਰੀ ਦਿਖਾਈ ਜਾਂਦੀ ਹੈ। ਮਜ਼ਦੂਰ ਦਿਵਸ ਮਨਾ ਲਓ ਜੀ, ਅਧਿਆਪਕ ਦਿਵਸ ਮਨਾ ਲਓ ਜੀ। ਦੱਸੋ ਅਧਿਆਪਕ ਦਾ ਕਾਹਦਾ ਦਿਵਸ ਮਨਾਉਣਾ ਹੋਇਆ? ਇੱਕ ਸਿੱਖਿਆ ਦੇਣ ਵਾਲਾ ਜ਼ਿੰਦਗੀ ਦੇ ਵਿੱਚ ਇੱਕ ਅਹਿਮੀਅਤ ਰੱਖਦਾ ਹੈ, ਉਹਦਾ ਦਿਵਸ ਤੁਸੀਂ ਇੱਕ ਦਿਨ ਮਨਾ ਕੇ ਉਸ ਨੂੰ ਕਿਵੇਂ ਦੱਸ ਸਕਦੇ ਹੋ ਕਿ ਭਾਈ ਅਸੀਂ ਤੁਹਾਨੂੰ ਯਾਦ ਕੀਤਾ, ਤੁਹਾਡੀ ਰਿਸਪੈਕਟ ਕਰਦੇ ਹਾਂ, ਹੈ ਨਾ? ਅਤੇ ਔਰਤ ਨੂੰ ਮਦਰ ਡੇ ਮਨਾ ਲਿਆ, ਮਦਰ ਡੇ ਮਨਾ ਲਿਆ, ਫਾਦਰ ਡੇ ਮਨਾ ਲਿਆ, ਹੈ ਨਾ, ਚਿਲਡਰਨ ਡੇ ਮਨਾ ਲਿਆ। ਚਿਲਡਰਨ ਡੇ, ਚਿਲਡਰਨ ਹਰ ਕਿਸੇ ਨੇ ਬੱਚਾ ਹੋਣਾ ਹੈ। ਬੱਚੇ ਤੋਂ ਬਾਅਦ ਹੀ ਉਸਦੀ ਯੰਗ ਡੇ ਕਿਉਂ ਨਹੀਂ ਮਨਾਉਂਦੇ? ਕਿਉਂਕਿ ਹਰ ਕੋਈ ਆਪਣੇ ਆਪ ਨੂੰ ਯੰਗ ਹੀ ਸਮਝਦਾ। ਬੱਚਿਆਂ ਵਿਚਾਰਿਆਂ ਦੀ ਅਹਿਮੀਅਤ ਘੱਟ ਕੀਤੀ ਪਈ ਹੈ, ਹੱਦ ਹੀ ਹੋਈ ਪਈ ਹੈ। ਨਹੀਂ, ਇੱਕ ਗੱਲ ਕੀਤੀ ਹੈ ਵੈਸੇ ਮੈਂ, ਉੱਦਾਂ ਇਹਦਾ ਕੋਈ ਕ੍ਰਿਟੀਸਿਜ਼ਮ ਨਹੀਂ ਹੈ ਕਿ ਕੋਈ ਆਪਣੇ ਆਪਣੇ ਵਿਚਾਰ ਰੱਖਦਾ ਹੈ, ਪਰ ਮੈਂ ਇਹ ਚੀਜ਼ ਮੈਨੂੰ ਲੱਗਦਾ ਹੈ ਕਿ ਇਹ ਥੋੜ੍ਹਾ ਜਿਹਾ ਇੱਕ ਅਹਿਮੀਅਤ ਜਿਹਦੀ ਸਮਾਜ ਵਿੱਚ ਘੱਟ ਹੁੰਦੀ ਹੈ। ਜਿੱਦਾਂ ਆਪਾਂ, ਤੁਸੀਂ ਸੋਚੋ ਜਰਾ ਆਪਾਂ ਕਿਉਂ ਗੱਲ ਕੀਤੀ, ਕਿਉਂਕਿ ਜਿੱਥੇ ਰਿਸ਼ਤੇ ਦੀ ਨੀਤੀਆਂ ਅਤੇ ਨਾਤੀਆਂ ਬਦਲਦੀਆਂ ਨੇ, ਉੱਥੇ ਅਸੀਂ ਉਸਦੀ ਇੰਪੋਰਟੈਂਸ ਦਿਖਾਉਣ ਲਈ ਆਪਣੀ ਇੰਪੋਰਟੈਂਸ ਦਿਖਾਉਂਦੇ ਹਾਂ। ਥਾਣੇਦਾਰ ਦਿਵਸ ਕਿਉਂ ਨਹੀਂ ਮੰਨਿਆ ਜਾਂਦਾ ਜਾਂਦਾ? DSP ਦਿਵਸ ਕਿਉਂ ਨਹੀਂ ਮਨਾਇਆ ਜਾਂਦਾ, ਹੈ ਨਾ? ਆਰਮੀ ਦਿਵਸ ਕਿਉਂ ਨਹੀਂ ਮਨਾਇਆ ਜਾਂਦਾ? ਕਿਉਂਕਿ ਚਲੋ ਇਹ ਇੱਕ ਗੱਲ ਸੀ ਜਿਹੜੀ ਆਪਾਂ ਆਪਸ 'ਚ ਡਿਸਕਸ਼ਨ ਕਰਨੀ ਸੀ, ਕਿਉਂਕਿ ਆਪਾਂ ਹਰ ਰੋਜ਼ ਲੌਜੀਕਲੀ ਸਾਇੰਸ ਨਾਲ, ਜਿੱਦਾਂ ਕਿ ਮੰਨਣ ਵਾਲੀ ਗੱਲ ਹੈ ਕਿ ਐਸਟ੍ਰੋਲੋਜੀ ਇੱਕ ਲੌਜਿਕ ਹੀ ਹੈ, ਇੱਕ ਸਾਇੰਸ ਹੀ ਹੈ, ਇੱਕ ਤਰਕ ਹੀ ਹੈ। ਤੁਹਾਡੇ ਅੰਦਰ ਕੁਐਸਚਨ ਦਾ ਹੋਣਾ ਬਹੁਤ ਅੱਛੀ ਗੱਲ ਹੈ। ਜਿੱਦਾਂ ਆਪਾਂ ਹਰ ਰੋਜ਼ ਦੱਸਦੇ ਹਾਂ, ਇਸੇ ਤਰ੍ਹਾਂ ਦੇ ਨਾਲ ਆਪਾਂ ਜੋ ਗੱਲਾਂ ਕਰਦੇ ਹਾਂ, ਇਹ ਸਾਡੇ ਨਾਲ ਗੱਲਾਂ ਬਾਤਾਂ ਕਿਤਾਬਾਂ ਦੀਆਂ ਨਹੀਂ, ਸੱਚ ਜਾਣਿਓ ਇਹ ਕਿਤਾਬਾਂ 'ਚ ਨਹੀਂ ਹੈ, ਇਹ ਸਾਡੇ ਦਿਮਾਗ ਦੀ ਉਪਜ। ਜੇ ਆਉਂਦੀ ਹੈ ਤਾਂ ਆਪਾਂ ਡਿਸਕਸ਼ਨ ਕਰ ਲੈਂਦੇ ਹਾਂ। ਜਿਸ ਇਸ ਤੋਂ ਵਧੀਆ ਕੋਈ, ਜਦੋਂ ਤੁਸੀਂ ਤਰਕ ਨਾਲ ਚੱਲਦੇ ਹੋ, ਡਿਸਕਸ਼ਨ ਕਰਦੇ ਹੋ, ਤਾਂ ਤੁਹਾਡੇ ਦਿਮਾਗ ਦੇ ਅੰਦਰ ਇੱਕ ਬਲਬ ਛੋਟਾ ਜਿਹਾ ਹੀ ਹੋਵੇ ਜਲਦਾ ਜ਼ਰੂਰ। ਗੱਲ ਤਾਂ ਸੱਚਾਈ ਹੈ, ਪਰ ਗੱਲ ਨੂੰ ਅਪਣਾਉਣਾ ਤੇ ਦੇਖਣਾ ਤੇ ਮੰਨਣਾ ਅਸਲ 'ਚ ਜ਼ਿਆਦਾ ਸੱਚਾਈ ਹੈ। ਪੜ੍ਹੀ ਜਾਓ ਕਿਤਾਬਾਂ, ਪੜ੍ਹਨ ਨਾਲ ਕੀ ਹੁੰਦਾ? ਗੱਲ ਇਹ ਆ ਕਿ ਗੱਲ ਨੂੰ ਅਪਣਾਇਆ, ਮੰਨਿਆ, ਸੁਣਿਆ ਤੇ ਮਹਿਸੂਸ ਵੀ ਕੀਤਾ ਤੇ ਉਸ ਤਰਕ ਨੂੰ ਅਸੀਂ ਮੰਨੇ, ਗੱਲ ਤੇ ਉਹੀ ਹੁੰਦੀ ਹੈ ਨਾ। ਚਲੋ ਅੱਜ ਤਕਰੀਬਨ ਐਤਵਾਰ ਦਾ ਦਿਨ ਹੈ, 30 ਮਾਰਚ ਹੋ ਗਈ, 30 ਮਾਰਚ 2025, ਤੇ ਰੇਵਤੀ ਨਕਸ਼ਤਰ ਚੱਲੇਗਾ ਸ਼ਾਮ ਨੂੰ 4:35 ਤੱਕ, ਉਦੋਂ ਤੱਕ ਗੰਢਮੂਲ ਨੇ, ਉਸ ਤੋਂ ਬਾਅਦ ਵੀ ਗੰਢਮੂਲ ਦਾ ਨਕਸ਼ਤਰ ਹੀ ਰਹੇਗਾ। ਮੇਸ਼ ਰਾਸ਼ੀ ਵਿੱਚ ਚੰਦਰਮਾ ਸ਼ਾਮ ਨੂੰ 4:35 ਤੇ ਜਾਣਗੇ, ਉਦੋਂ ਤੱਕ ਚੰਦਰ ਮਹਾਰਾਜ ਸੂਰਜ, ਬੁੱਧ, ਸ਼ੁੱਕਰ, ਸ਼ਨੀ, ਚੰਦਰ, ਰਾਹੂ ਦਾ ਯੋਗ ਰਹੇਗਾ। ਕਿਉਂਕਿ ਸ਼ਨੀ ਮੀਨ ਰਾਸ਼ੀ ਵਿੱਚ ਚਲੇ ਗਏ ਆ, ਤਾਂ ਇਸ ਕਰਕੇ ਹੁਣ 6 ਗ੍ਰਹਿ ਹੋ ਗਏ ਆ। ਕੱਲ੍ਹ 5 ਸੀ ਤੇ ਅੱਜ 6 ਗ੍ਰਹਿਾਂ ਦੀ ਯੁਤੀ। ਤੇ ਨਵਾਂ ਸੰਮਤ ਵੀ ਸ਼ੁਰੂ ਹੋ ਗਿਆ, ਯਾਨੀ 2082 ਆਰੰਭ ਹੋ ਗਿਆ। ਅੱਜ ਚੇਤਰ ਮਹੀਨੇ ਦੇ ਨਵਰਾਤਰੇ ਵੀ ਸ਼ੁਰੂ ਹੋ ਗਏ, ਠੀਕ ਹੈ, ਬਸੰਤ ਨਵਰਾਤਰੇ ਸ਼ੁਰੂ ਹੋ ਗਏ ਅੱਜ ਤੋਂ। ਤੇ ਘਟ ਸਥਾਪਨਾ ਰਹੇਗੀ, ਪੰਚਕ ਸਮਾਪਤ ਹੋ ਜਾਏਗੀ ਸ਼ਾਮ ਨੂੰ 4:35 ਤੇ। ਤੇ ਚੰਦਰ ਦਰਸ਼ਨ ਜੋ ਨੇ ਵੈਸੇ ਸਵੇਰੇ ਤੜਕੇ ਤੋਂ ਉਦੋਂ ਤੇ ਕਿਹੜਾ ਹੋਣੇ ਆ ਨਾਲ ਹੀ, ਕਿਉਂਕਿ ਤਿਥੀ ਦੀ ਗੱਲ ਕਰੀਏ ਤਾਂ ਸ਼ਾਮ ਨੂੰ ਦੁਪਹਿਰ ਨੂੰ 12:50 ਤੱਕ ਜੋ ਪ੍ਰਤੀਪਦਾ ਤਿਥੀ ਹੈ ਤੇ ਉਸ ਤੋਂ ਬਾਅਦ ਦੂਜ ਤਿਥੀ ਦਾ ਪੱਖ ਸ਼ੁਰੂ ਹੋ ਜਾਏਗਾ ਤੇ ਚੰਦਰ ਦਰਸ਼ਨ ਕਰਨੇ ਵੀ ਅੱਜ ਦੇ ਦਿਨ ਹੀ ਸ਼ੁਭ ਰਹਿਣਗੇ। ਚਲੋ, ਨਵਰਾਤਰਿਆਂ ਦੇ ਦਿਨਾਂ ਦੇ ਵਿੱਚ ਸਾਤਵਿਕ ਭੋਜਨ ਕਰਨਾ ਚਾਹੀਦਾ। ਮੌਸਮ ਬਦਲ ਰਿਹਾ, ਸਰੀਰਕ ਤੌਰ ਤੇ ਪਰੇਸ਼ਾਨੀ ਜ਼ਿਆਦਾ ਨਾ ਹੋਵੇ ਤਾਂ ਜ਼ਰੂਰ ਥੋੜ੍ਹੀ ਦੇਰ ਮੈਡੀਟੇਸ਼ਨ ਕਰੋ। ਰੱਬ ਦਾ ਨਾਂ ਲੈਣਾ ਤੇ ਤੁਸੀਂ ਦੇਖੋ, ਰੱਬ ਤੇ ਸਾਡੇ ਪਰਮਾਤਮਾ ਜਿਸ ਨੂੰ ਅਸੀਂ ਜਿਸ ਵੀ ਰੂਪ ਵਿੱਚ ਯਾਦ ਕਰੀਏ, ਉਹ ਸਾਡੇ ਅੰਦਰ ਹੀ ਹੈ ਤੇ ਉਹਦੀ ਅਗਰ ਆਰਾਧਨਾ ਕਰਨੀ ਹੈ ਤੇ ਆਪਣੇ ਅੰਦਰ ਨੂੰ ਸਮਝਣਾ ਪੈਣਾ, ਥੋੜ੍ਹੀ ਮੈਡੀਟੇਸ਼ਨ ਕਰਨੀ ਪੈਣੀ ਹੈ, ਥੋੜ੍ਹੇ ਆਪਣੇ ਅੰਦਰ ਨੂੰ ਨਾਲ ਜੁੜਨਾ ਪੈਣਾ, ਤਾਂ ਹੀ ਤੁਹਾਡੇ ਜੋ ਹੈ ਤੁਸੀਂ ਕੁਦਰਤੀ ਤੌਰ ਤੇ ਆਪਣੇ ਆਪ ਨੂੰ ਵੀ ਅੱਛਾ ਉਸ ਨਾਲ ਜੋੜ ਸਕਦੇ ਹੋ, ਹੈ ਨਾ। ਚਲੋ, ਮੀਨ ਰਾਸ਼ੀ ਵਿੱਚ ਚੰਦਰਮਾ, 6 ਗ੍ਰਹਿਾਂ ਦਾ ਯੋਗ, ਕੀ ਪ੍ਰਭਾਵ ਪਵੇਗਾ ਇਸ ਤੇ ਜਾਣਦੇ ਹਾਂ। 4:30 ਵਜੇ ਤੋਂ ਲੈ ਕੇ 6 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲਣਗੇ ਜੀ, ਤਕਰੀਬਨ 12ਵੇਂ ਸਥਾਨ ਵਿੱਚ 6 ਗ੍ਰਹਿ, 12ਵਾਂ ਖਾਨਾ ਖਰਚ ਦਾ ਹੈ। ਮਾਨਸਿਕ ਤੌਰ ਤੇ ਥੋੜ੍ਹੀ ਬਹੁਤੀ ਜੀ ਪਰੇਸ਼ਾਨੀ, ਕਲਪਾਹਟ ਹੈ ਹੀ ਹੈ, ਖਰਚੇ ਵਾਧੂ ਦਿਖ ਰਹੇ ਆ, ਹਨਾ, ਉਲਝੇਵੇਂ ਥੋੜ੍ਹੇ ਜਿਹੇ ਵਧੇ ਆ ਕਿ ਕੁਝ ਬਦਲ ਹੀ ਨਹੀਂ ਰਿਹਾ। ਬੜਾ ਸੋਚ ਰਹੇ ਹਾਂ ਅਸੀਂ ਚੀਜ਼ਾਂ ਨੂੰ ਬਦਲਣ ਲਈ ਤੇ ਸਾਡੇ ਹੱਥ 'ਚ ਹੀ ਨਹੀਂ, ਹੱਥ ਹੀ ਨਹੀਂ ਪੈ ਰਿਹਾ ਕਿਤੇ, ਇੱਦਾਂ ਦੀ ਸੋਚ ਬਣੀ ਹੋਈ ਹੈ ਮੇਸ਼ ਰਾਸ਼ੀ ਵਾਲਿਆਂ ਦੀ। ਕੋਈ ਗੱਲ ਨਹੀਂ ਹੈ, ਮੰਗਲ ਨੇ ਵੀ ਥੋੜ੍ਹੇ ਦਿਨਾਂ ਤੱਕ ਰਾਸ਼ੀ ਪਰਿਵਰਤਨ ਕਰਕੇ ਚੌਥੇ ਚਲੇ ਜਾਣਾ, ਚੰਦਰ ਦੇ ਘਰ ਜਾਏਗਾ ਤਾਂ ਥੋੜ੍ਹੀਆਂ ਜਿਹੀਆਂ ਸਿਚੁਏਸ਼ਨਾਂ ਹੱਲ ਹੋ ਜਾਣਗੀਆਂ, ਭਰਾ ਦੀ ਸਿਹਤ ਵੀ ਠੀਕ ਹੁੰਦੀ ਜਾਏਗੀ। ਟੌਰਸ ਬ੍ਰਿਖ ਰਾਸ਼ੀ, ਇਨਕਮ ਸਥਾਨ ਵਿੱਚ ਬੈਠੇ ਹੋਏ 4 ਨਹੀਂ 6 ਗ੍ਰਹਿ। ਦੇਖੋ, ਇਨਕਮ ਦੇ ਸੋਰਸਸ ਦਿਖ ਰਹੇ ਨੇ ਬਸ ਆਲੇ ਦੁਆਲੇ ਤੋਂ, ਪਰ ਬਣ ਕੁਝ ਵੀ ਨਹੀਂ ਰਿਹਾ, ਹੱਥ ਪੱਲੇ ਕੁਝ ਨਹੀਂ ਆ ਰਿਹਾ। ਸਿਚੁਏਸ਼ਨ ਵੀ, ਹਾਲਾਤ ਵੀ ਬਹੁਤ ਤੁਸੀਂ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਹੱਥ ਪੱਲੇ ਉਹੀ ਗੱਲ ਕਿ ਕੁਝ ਨਹੀਂ ਪੈ ਰਿਹਾ, ਜਿਸ ਕਰਕੇ ਤੁਸੀਂ ਪਰੇਸ਼ਾਨ। ਤਾਂਬੇ ਦਾ ਪੈਸਾ ਆਪਣੇ ਕੋਲ ਜ਼ਰੂਰ ਰੱਖਣਾ ਹੈ ਬ੍ਰਿਖ ਰਾਸ਼ੀ ਵਾਲਿਆਂ ਤੇ ਵਾਈਟ ਜਾਂ ਕਰੀਮ ਰੰਗ ਪਾਉਣਾ ਹੈ। ਜੈਮਿਨੀ ਮਿਥੁਨ ਰਾਸ਼ੀ, ਦੇਖੋ ਸਾਰੇ ਰਾਸ਼ੀਆਂ ਵਾਲਿਆਂ ਨੂੰ ਵੈਸੇ ਤਾਂ ਅੱਜ ਸੰਡੇ ਦਾ ਦਿਨ ਹੈ ਤੇ ਮਿਥੁਨ ਰਾਸ਼ੀ ਵਾਲਿਆਂ ਦਾ ਜੋ ਬੁੱਧ ਹੈ ਉਹ ਸੂਰਜ ਦੇ ਨਾਲ ਦਿਮਾਗ ਤੋਂ ਕੰਮ ਕਰੋਗੇ ਤਾਂ ਚੰਦਰ ਰਾਹੂ ਦਾ ਯੋਗ, ਸੂਰਜ ਰਾਹੂ ਦਾ ਯੋਗ। ਕਈ ਲੋਕ ਕਹੀ ਜਾਂਦੇ ਸੀ ਕਿ ਗ੍ਰਹਿਣ ਗਰੂਹਣ ਹੈ, ਗ੍ਰਹਿਣ ਨਹੀਂ ਹੈ ਜੀ ਕਿਸੇ ਤਰ੍ਹਾਂ ਦਾ ਵੀ ਲੱਗਿਆ ਹੋਇਆ, ਆਪਣੇ ਇੱਥੇ ਹੈ ਨਹੀਂ ਹੈ, ਤਾਂ ਇਸ ਕਰਕੇ ਐਵੇਂ ਬਾਹਲਾ ਵਹਿਮ ਨਹੀਂ ਕਰਨਾ। ਇਸ ਕਰਕੇ ਹੀ ਆਪਾਂ ਇਹਦੀ ਵੀਡੀਓ ਨਹੀਂ ਪਾਈ, ਕਿਉਂਕਿ ਜਿੱਥੇ ਤਰਕ ਨਹੀਂ ਆਪਾਂ ਗੱਲ ਕੀਤੀ ਨਾ ਕਿ ਆਪਾਂ ਐਵੇਂ ਕਰਦੇ ਫਿਰ ਉਹ ਲੱਗ ਗਿਆ ਜੀ ਗ੍ਰਹਿਣ, ਆਹ ਕਰੋ ਪਰਹੇਜ਼, ਕੋਈ ਗ੍ਰਹਿਣ ਨਹੀਂ ਲੱਗਿਆ। ਤੇ ਹਾਂ, ਇਹ ਹੈ ਕਿ ਸੂਰਜ ਰਾਹੂ ਦਾ ਗ੍ਰਹਿਣ ਯੋਗ ਹੈ, ਚੰਦਰ ਰਾਹੂ ਦਾ ਗ੍ਰਹਿਣ ਯੋਗ ਹੈ, ਯਾਨੀ ਰਾਹੂ ਤੋਂ ਦ੍ਰਿਸ਼ਟੀ ਜੋ ਦੋਨਾਂ ਗ੍ਰਹਿਾਂ ਦੀ ਪੈ ਰਹੀ ਹੋਵੇ ਤਾਂ ਆਲੇ ਦੁਆਲੇ ਦੀ ਐਨਰਜੀ, ਖੰਘ, ਨਜ਼ਲਾ, ਜ਼ੁਕਾਮ ਬਹੁਤ ਜਾਣਿਆਂ ਨੂੰ ਲੱਗ ਜਾਂਦਾ। ਤੇ ਮਿਥੁਨ ਰਾਸ਼ੀ ਵਾਲਿਆਂ ਦੀ ਵੀ ਥੋੜ੍ਹੀ ਇਦਾਂ ਦੀ ਹਾਲਤ ਹੋਈ ਪਈ ਹੈ। ਮੰਗਲ ਲਗਨ 'ਚ ਹੈ, ਕੌਨਫੀਡੈਂਸ ਵਧਿਆ, ਗੁੱਸਾ ਵਾਧੂ ਹੈ, ਰਿਸ਼ਤੇ ਥੋੜ੍ਹੇ ਜਿਹੇ ਖਰਾਬ ਹੋ ਰਹੇ ਆ। ਪੰਛੀਆਂ ਨੂੰ ਸਤਨਾਜਾ ਪਾ ਦਿਓ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦਾ ਲਗਨ ਦਾ ਮਾਲਕ ਚੰਦਰ ਰਾਹੂ ਦਾ ਯੋਗ ਜੋ ਕਰਕ ਰਾਸ਼ੀ ਵਾਲਿਆਂ ਦਾ ਬਣਿਆ ਨੌਵੇਂ ਸਥਾਨ ਤੇ, ਤਾਂ ਨੌਵਾਂ ਸਥਾਨ ਧਰਮ ਕਰਮ ਦਾ ਵੀ ਹੈ ਤੇ ਧਾਰਮਿਕ ਸਥਾਨ ਤੇ ਮੱਥਾ ਟੇਕ ਸਕਦੇ ਹੋ ਤੁਸੀਂ। ਅੱਜ ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ। ਕੋਸ਼ਿਸ਼ ਕਰਨੀ ਹੈ ਥੋੜ੍ਹੇ ਜਿਹੇ ਚੌਲ ਲੈ ਕੇ ਤੇ ਕੁਝ ਹਲਦੀ ਪਾ ਕੇ ਜਲ ਪ੍ਰਵਾਹ ਕਰਨੇ। ਲਿਓ ਸਿੰਘ ਰਾਸ਼ੀ, ਇੱਕ ਤੇ ਸਿੰਘ ਰਾਸ਼ੀ ਵਾਲਿਆਂ ਦਾ ਮਾਲਕ ਹੀ ਸੂਰਜ ਹੈ ਜੋ ਰਾਹੂ ਨਾਲ ਕ੍ਰੋਸਿੰਗ ਕਰ ਰਿਹਾ 8ਵੇਂ ਸਥਾਨ 'ਚ, ਤੇ ਅੱਜ 6 ਦੇ 6 ਗ੍ਰਹਿ ਯਾਨੀ ਮਿੱਤਰ ਗ੍ਰਹਿ ਵੀ ਤੇ ਨਾਲ ਦੂਜੇ ਗ੍ਰਹਿ ਵੀ ਸਾਰੇ ਹੀ 8ਵੇਂ ਸਥਾਨ 'ਚ ਬੈਠੇ ਆ। ਥੋੜ੍ਹੀ ਸਿਹਤ ਖਰਾਬ ਹੈ, ਖੰਘ ਜ਼ਿਆਦਾ ਹੋਈ ਪਈ ਹੈ ਤੇ ਛਾਤੀ ਦੀ ਪ੍ਰੋਬਲਮ ਵੀ ਥੋੜ੍ਹੀ ਤੰਗ ਕਰੇਗੀ, ਕਦੇ ਦਰਦ ਹੋਣ ਲੱਗ ਗਿਆ, ਕਦੇ ਬਾਂਹ ਮੋਢੇ 'ਚ, ਕਦੇ ਮਸਲਸ ਪ੍ਰੋਬਲਮ, ਕਦੇ ਪੇਟ 'ਚ ਇਨਫੈਕਸ਼ਨ। ਸਿਹਤ ਲਈ ਸਿਤਾਰੇ ਕਾਫੀ ਢਿੱਲੇ ਨੇ ਜੀ, ਆਪਣੀ ਸਿਹਤ ਦਾ ਧਿਆਨ ਰੱਖੋ, ਸੈਰ ਜ਼ਰੂਰ ਕਰੋ ਤੇ ਗਾਇਤਰੀ ਮੰਤਰ ਸੁਣੋ ਜਾਂ ਪੜ੍ਹੋ, ਮੂੰਹ ਬੰਦ ਕਰਕੇ, ਮਤਲਬ ਕਿ ਅੰਦਰੋਂ ਉਸ ਨਾਲ ਜੁੜਨਾ। ਗਾਇਤਰੀ ਮੰਤਰ ਸੂਰਜ ਦਾ, ਸੂਰਜ ਦਾ ਬਲ ਮਿਲਦਾ ਇਸ ਦੇ ਨਾਲ ਕਹਿੰਦੇ ਆ। ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਦੇ ਸਿਤਾਰੇ ਸਾਰੇ ਗ੍ਰਹਿ ਸੱਤਵੇਂ ਸਥਾਨ ਤੇ ਜੀਵਨ ਸਾਥੀ ਦੀ ਸਿਹਤ ਖਰਾਬ ਕਰ ਸਕਦੇ ਆ, ਹਸਪੀਟਲ ਦੇ ਚੱਕਰ ਲੱਗ ਸਕਦੇ ਆ, ਗਲੇ ਦੀ ਨਜ਼ਲਾ ਜ਼ੁਕਾਮ, ਸਿਰ ਦੀ ਪ੍ਰੋਬਲਮ, ਅੱਖਾਂ ਦੀ ਪ੍ਰੋਬਲਮ ਤੰਗ ਕਰ ਸਕਦੇ ਆ। ਤਾਂ ਸਿਹਤ ਲਈ ਸਿਤਾਰੇ ਕੰਨਿਆ ਰਾਸ਼ੀ ਵਾਲਿਆਂ ਦੇ ਆਪਣੇ ਭਾਵੇਂ ਠੀਕ ਆ, ਪਰ ਜੀਵਨ ਸਾਥੀ ਦੀ ਸਿਹਤ ਥੋੜ੍ਹੀ ਬਹੁਤੀ ਖਰਾਬ ਰਹੇਗੀ। ਉਲਝੇਵੇਂ ਜੇ ਰਹਿਣਗੇ ਤੇ ਲੱਤਾਂ 'ਚ ਦਰਦ ਵੀ ਰਹੇਗਾ। ਤਾਂ ਉਹਦੇ ਲਈ ਤੁਸੀਂ ਕੀ ਕਰਨਾ ਹੈ? ਪਾਣੀ 'ਚ ਥੋੜ੍ਹਾ ਜਿਹਾ ਦੁੱਧ ਪਾ ਕੇ ਇਸ਼ਨਾਨ ਕਰ ਲੈਣਾ ਹੈ। ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲਈ ਜੋ ਵਿਰੋਧੀ ਨੇ ਤੇ ਉਹ ਤੇ ਕੁਝ ਨਹੀਂ ਵਿਗਾੜ ਸਕਣਗੇ, ਪਰ ਫਿਰ ਵੀ ਕਰਜ਼ੇ ਨੂੰ ਲੈ ਕੇ, ਲੈਣ ਦੇਣ ਨੂੰ ਲੈ ਕੇ ਨਹੀਂ ਉਤਰ ਰਿਹਾ, ਥੋੜ੍ਹੀ ਜਿਹੀ ਪਰੇਸ਼ਾਨੀ ਤੁਹਾਨੂੰ ਵੀ ਚੱਲਦੀ ਪਈ ਹੈ ਤੁਲਾ ਰਾਸ਼ੀ ਵਾਲਿਆਂ ਦਾ, ਪਰ ਉੱਚ ਦਾ ਸ਼ੁਕਰ ਹੈ ਚਲੋ, ਇਸ ਕਰਕੇ ਥੋੜ੍ਹੀ ਜਿਹੀ ਤੁਸੀਂ ਚੀਜ਼ਾਂ ਨੂੰ ਬੈਲੈਂਸ ਕਰ ਹੀ ਲੈਂਦੇ ਹੋ, ਪਰ ਬਦਨਾਮੀ ਤੋਂ ਬਚਣਾ, ਕਿਸੇ ਦੀ ਜ਼ਮਾਨਤ ਕਮਾਨਤ 'ਚ ਨਹੀਂ ਪੈਣਾ। ਸਕਾਰਪੀਓ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਵੀ ਔਲਾਦ ਨੂੰ ਲੈ ਕੇ, ਔਲਾਦ ਦੀ ਪ੍ਰਾਪਤੀ ਨੂੰ ਲੈ ਕੇ, ਔਲਾਦ ਦੀ ਸੈਟਿੰਗ ਨੂੰ ਲੈ ਕੇ ਥੋੜ੍ਹੀ ਟੈਨਸ਼ਨ ਰਹੀ। ਹਾਂ, ਪੁਲਿਸ ਚੱਕਰ ਤੋਂ ਬਚਣਾ, ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰਨਾ। ਬ੍ਰਿਸ਼ਚਿਕ ਰਾਸ਼ੀ ਵਾਲਿਆਂ ਨੇ ਇੱਕ ਧਿਆਨ ਇਹ ਵੀ ਰੱਖਣਾ ਕਿ ਅੱਜ ਨਕਸ਼ਤਰ ਵੀ ਰੇਵਤੀ ਹੈ ਤੇ ਬੁੱਧ ਦਾ ਮਿੱਤਰ ਨਾ ਹੋਣ ਕਰਕੇ, ਬੁੱਧ ਮੰਗਲ ਦਾ ਮਿੱਤਰ ਨਾ ਹੋਣ ਕਰਕੇ ਜ਼ਿਆਦਾ ਦਿਮਾਗ ਦੇ ਘੋੜੇ ਨਹੀਂ ਭਜਾਉਣੇ ਚਾਹੀਦੇ। ਘਰ 'ਚ ਥੋੜ੍ਹੀ ਬਹੁਤੀ ਜਿਹੀ ਉਦਾਸੀ ਰਹੇਗੀ, ਜ਼ਿਆਦਾ ਨੁਕਸਾਨ ਨਹੀਂ ਹੈ। ਸੈਜੀਟੇਰੀਅਸ ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਦੇ ਸਾਰੇ ਗ੍ਰਹਿ ਗਏ ਚੌਥੇ। ਚੌਥਾ ਖਾਨਾ ਜੋ ਹੈ ਆਪਾਂ ਨੂੰ ਪਤਾ ਹੈ ਕਿ ਮਾਂ ਦੇ ਸੁੱਖ ਦਾ ਹੈ, ਘਰ ਵਿੱਚ ਲਗਜ਼ਰੀ ਚੀਜ਼ਾਂ ਦਾ। ਸ਼ੁੱਕਰ ਬੇਸ਼ੱਕ ਲਗਜ਼ਰੀ ਚੀਜ਼ਾਂ ਦੇ ਰਿਹਾ ਹੈ, ਸਭ ਕੁਝ ਅੱਛਾ ਕਰ ਰਿਹਾ। ਪੁਰਾਣੇ ਦੋਸਤ ਮਿੱਤਰ ਫਿਰ ਤੋਂ ਜਾਂ ਪੁਰਾਣੀਆਂ ਚੀਜ਼ਾਂ ਫਿਰ ਤੋਂ ਅੱਗੇ ਸਾਹਮਣੇ ਆ ਰਹੀਆਂ, ਜਿਸ ਕਰਕੇ ਡਿਸੀਜਨ ਲੈਣ ਵਿੱਚ ਤੁਹਾਨੂੰ ਵੀ ਪ੍ਰੋਬਲਮ ਹੋ ਰਹੀ ਹੈ ਕਿ ਕਿਸ ਤਰ੍ਹਾਂ ਅਸੀਂ ਉਹ ਪੁਰਾਣੇ ਦੋਸਤ ਮਿੱਤਰਾਂ ਨਾਲ ਵਰਤੀਏ, ਕਰੀਏ, ਕੁਛ ਘੁੰਮਣ ਫਿਰਨ ਦਾ ਕੋਈ ਪ੍ਰੋਗਰਾਮ ਬਣਾਈਏ ਜਾਂ ਆਪਣੇ ਭੇਤ ਦਈਏ ਕਿ ਨਾ ਦਈਏ। ਉਤਾਵਲਾਪਨ ਬੇਚੈਨੀ ਤੋਂ ਤੁਸੀਂ ਦੇਖੋ ਬਚਣਾ ਹੀ ਹੈ, ਪਰ ਫਿਰ ਵੀ ਇੱਕ ਉਪਾਅ ਜ਼ਰੂਰ ਕਰਨਾ ਕਿ ਕਿਤੇ ਜਾਓ ਤਾਂ ਚਾਂਦੀ ਨਾਲ ਲੈ ਕੇ ਜਾਓ। ਕੈਪਰੀਕੌਰਨ ਮਕਰ ਰਾਸ਼ੀ। ਮਕਰ ਰਾਸ਼ੀ ਦੇ ਲਈ ਤੀਸਰੇ ਆ ਗਏ ਸਾਰੇ ਗ੍ਰਹਿ, ਹੈ ਨਾ। ਤੀਜਾ ਖਾਨਾ ਸਰਕਲ ਦਾ ਹੈ ਤੇ ਸਰਕਲ ਦੀਆਂ ਹਰਕਤਾਂ ਤੇ ਨਜ਼ਰ ਰੱਖਣੀ ਚਾਹੀਦੀ ਆ, ਕਿਉਂਕਿ ਸਰਕਲ ਵੱਲੋਂ ਕੋਈ ਨਾ ਕੋਈ ਪਰੇਸ਼ਾਨੀ, ਐਲੀਗੇਸ਼ਨ, ਤੋਹਮਤ ਲੱਗੇਗਾ ਤੇ ਆਲਾ ਦੁਆਲਾ ਸਰਕਲ ਵੱਲੋਂ ਧੋਖੇ ਦੇ ਗ੍ਰਹਿ ਵੀ ਰਹਿਣਗੇ, ਕੋਈ ਸਰਕਾਰੀ ਚਿੱਠੀ ਨੋਟਿਸ ਵੀ ਮਿਲ ਸਕਦਾ। ਤਾਂ ਹਰ ਚੀਜ਼ ਨੂੰ ਸੰਭਲ ਕੇ ਚੱਲਣਾ ਤੇ ਮਨ ਦੀ ਬਜਾਏ ਦਿਮਾਗ ਤੇ, ਤੇ ਕੁਝ ਮੁੱਦਿਆਂ ਤੇ ਚੁੱਪ ਰਹਿਣਾ ਤੁਹਾਡੇ ਲਈ ਅੱਜ ਸਹੀ ਰਹੇਗਾ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ ਜੀ, ਸਾਰੇ ਹੀ ਗ੍ਰਹਿ ਦੂਸਰੇ ਸਥਾਨ ਵਿੱਚ ਯਾਨੀ ਧਨ ਸਥਾਨ ਵਿੱਚ, ਕੁਟੁੰਬ ਘਰ ਵਿੱਚ ਕਿਹਾ ਸੁਣੀ ਮਾੜੀ ਮੋਟੀ ਜਿਹੀ ਪਰੇਸ਼ਾਨੀ ਰਵੇਗੀ ਕਿ ਕਿੱਦਾਂ ਘਰ ਦੀਆਂ ਚੀਜ਼ਾਂ ਨੂੰ ਸੈਟਲਮੈਂਟ ਕੀਤਾ ਜਾਵੇ, ਸ਼ਾਂਤੀ ਲਿਆਂਦੀ ਜਾਵੇ। ਘਰ 'ਚ ਥੋੜ੍ਹੀ ਬਹੁਤੀ ਉਦਾਸੀ ਹੈ, ਗੁੱਸਾ ਤੁਹਾਨੂੰ ਵੀ ਬੜਾ ਆ ਰਿਹਾ ਹੈ। ਕੁਝ ਸਿਚੁਏਸ਼ਨ, ਕੁਝ ਪੇਪਰ ਵਰਕ ਨੂੰ ਲੈ ਕੇ ਪਰੇਸ਼ਾਨੀ ਹੋਵੇ ਤਾਂ ਥੋੜ੍ਹਾ ਜਿਹਾ ਸੰਗਰਾਂਦ ਤੱਕ ਇੰਤਜ਼ਾਰ ਕਰੋ, ਸਰਕਾਰੀ ਚਿੱਠੀ ਨੋਟਿਸ ਪਰੇਸ਼ਾਨ ਹੀ ਕਰੇਗਾ। ਅਗਲੀ ਰਾਸ਼ੀ ਪਾਈਸਿਸ ਯਾਨੀ ਮੀਨ ਰਾਸ਼ੀ। 6 ਦੇ 6 ਗ੍ਰਹਿ ਲਗਨ ਵਿੱਚ ਚੱਲ ਰਹੇ। ਹੁਣ ਦੇਖੋ, ਅੱਜ ਕੱਲ੍ਹ ਜਿਹੜਾ ਬੱਚਾ ਪੈਦਾ ਹੋਏਗਾ, ਮੰਨ ਲਓ ਉਹਦੀ ਮੀਨ ਰਾਸ਼ੀ ਹੈ ਜਾਂ ਕੋਈ ਕੰਨਿਆ ਹੈ ਜਾਂ ਕਿਵੇਂ, ਤਾਂ 6 ਦੇ 6 ਗ੍ਰਹਿ ਇੱਕ ਘਰ ਦੇ ਵਿੱਚ ਹੋਣੇ ਕੋਈ ਨੁਕਸਾਨ ਨਹੀਂ ਕਰਦੇ, ਪਰ ਮਾਇਨੇ ਇਹ ਰੱਖਦਾ ਕਿ ਲਗਨ ਦਾ ਮਾਲਕ ਕਿੱਥੇ ਆ। ਤਾਂ ਚਲੋ ਇਹ ਹਾਲਾਤ ਹੀ ਨੇ। ਤਾਂ ਲਗਨ ਵਿੱਚ ਅੱਜ ਮੀਨ ਰਾਸ਼ੀ ਵਾਲਿਆਂ ਦੇ ਸਾਰੇ ਹੀ ਗ੍ਰਹਿ ਰਹਿਣਗੇ। ਚੰਦਰਮਾ ਸ਼ਾਮ ਨੂੰ ਬਦਲ ਕੇ ਧਨ ਸਥਾਨ ਵਿੱਚ ਚਲਾ ਜਾਏਗਾ, ਜੋ ਕਿ ਤੁਹਾਡੇ ਤਕਰੀਬਨ ਦੇਖੀਏ ਆਪਾਂ ਤਾਂ ਸੋਚ ਸੋਚ ਸਥਾਨ ਦਾ ਮਾਲਕ ਹੈ ਚੰਦਰ, ਤੇ ਉਹ ਧਨ ਸਥਾਨ ਵਿੱਚ ਜਾ ਕੇ ਧਨ ਬਿਜ਼ਨਸ ਵੱਲੋਂ ਸੌਖਾ ਕਰੇਗਾ। ਸਿਹਤ ਤੁਹਾਨੂੰ ਵੀ ਸੰਭਾਲਣੀ ਹੈ। ਸਿਰ 'ਚ ਦਰਦ, ਸਿਰ ਦੀ ਪ੍ਰੋਬਲਮ ਤੰਗ ਕਰੇਗੀ, ਦਰਦ ਹੋ ਰਿਹਾ ਜਾਂ ਲੱਗ ਰਿਹਾ ਕਿ ਕਾਫੀ ਜ਼ਿਆਦਾ ਉਤਾਵਲਾਪਨ, ਬੇਚੈਨੀ ਤੇ ਨਾਲ ਸਿਰ ਦੀਆਂ ਨਾੜਾਂ ਦੀ ਪ੍ਰੋਬਲਮ ਆ ਰਹੀ ਹੈ, ਤਾਂ ਉਹਦੇ ਲਈ ਤੁਸੀਂ ਰਾਹੂ ਨੂੰ ਸ਼ਾਂਤ ਕਰਨਾ, ਇੱਕ ਨਾਰੀਅਲ ਲੈਣਾ ਤੇ ਜਲ ਪ੍ਰਵਾਹ ਕਰ ਦੇਣਾ। ਅੱਜ ਐਤਵਾਰ ਦਾ ਦਿਨ ਹੈ, ਪਰਿਵਾਰ ਨਾਲ ਬੈਠ ਕੇ ਖਾਣਾ ਖਾਓ ਤੇ ਫਟਕੜੀ ਆਪਣੇ ਕੋਲ ਰੱਖ ਲਓ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਲੌਜੀਕਲੀ ਕਿਹੜੀਆਂ ਚੀਜ਼ਾਂ ਦੇ ਉਪਾਅ ਕਰਕੇ ਤੁਸੀਂ ਤਕਰੀਬਨ ਹਰ ਚੀਜ਼ ਦੀ ਸਿਚੁਏਸ਼ਨ ਮੁਤਾਬਕ ਆਪਣੇ ਗ੍ਰਹਿਾਂ ਨੂੰ ਸਹੀ ਕਰ ਸਕਦੇ ਹੋ। ਦੇਖੋ, ਵਾਸਤੂ ਦੇ ਵਿੱਚ ਵੀ ਆਪਾਂ ਤੁਹਾਨੂੰ ਛੋਟੇ ਛੋਟੇ ਟਿਪ ਦੱਸਦੇ ਰਹਿੰਦੇ ਹਾਂ। ਮੇਨ ਗੇਟ ਦਾ ਬੜਾ ਹੀ ਮਹੱਤਵਪੂਰਨ ਰੋਲ ਹੁੰਦਾ ਹੈ, ਜੋ ਅਸੀਂ ਜਿੱਥੋਂ ਐਂਟਰਸ ਕਰਨੀ ਹੈ ਤਾਂ ਉਹਦੀ ਬੜੀ ਮਾਇਨੇ ਰੱਖਦੀ ਹੈ ਚੀਜ਼। ਅਗਰ ਨਾਰਥ ਦਿਸ਼ਾ ਵਿੱਚ, ਈਸਟ ਦਿਸ਼ਾ ਵਿੱਚ ਜਾਂ ਵੈਸਟ ਦਿਸ਼ਾ ਵਿੱਚ ਕੋਈ ਪ੍ਰੋਬਲਮ ਹੋਵੇ ਤਾਂ ਚਾਂਦੀ ਦੀ ਤਾਰ ਦੱਬਣੀ ਚਾਹੀਦੀ ਹੈ। ਅਗਰ ਸਾਊਥ ਦਿਸ਼ਾ 'ਚ ਪ੍ਰੋਬਲਮ ਹੈ ਤਾਂ ਤਾਂਬਾ ਜਾਂ ਪਿੱਤਲ ਦੀ ਤਾਰ, ਸੌਰੀ, ਈਸਟ ਦਿਸ਼ਾ ਵਿੱਚ ਹੈ, ਤਾਂਬਾ ਜਾਂ ਪਿੱਤਲ ਦੀ ਤਾਰ, ਜੋ ਸੂਰਜ ਦੀ ਐਨਰਜੀ ਨੂੰ ਸ਼ੁਭ ਕਰਦੀ ਹੈ, ਤਾਂ ਉਸ ਦਿਸ਼ਾ ਵਿੱਚ ਕਰ ਸਕਦੇ ਹੋ ਤੁਸੀਂ। ਪਰ ਸਾਊਥ ਦਿਸ਼ਾ ਵਿੱਚ ਕਦੇ ਵੀ ਜ਼ਿਆਦਾ ਜੇ ਕੋਈ ਚੀਜ਼ ਸ਼ਾਂਤ ਕਰਨੀ ਹੋਵੇ ਤਾਂ ਪਿੱਤਲ ਜਾਂ ਤਾਂਬੇ ਦੀ ਤਾਰ ਨਹੀਂ ਪਾਉਣੀ ਚਾਹੀਦੀ। ਸਾਊਥ ਦਿਸ਼ਾ ਵਿੱਚ ਹਮੇਸ਼ਾ ਹੀ ਚਾਂਦੀ ਦੀ ਹਲਕੀ ਜਿਹੀ ਤਾਰ ਪਾਓ, ਨਾਰਥ ਦਿਸ਼ਾ ਵਿੱਚ ਚਾਂਦੀ ਦੀ ਪਾਓ ਤੇ ਵੈਸਟ ਦਿਸ਼ਾ ਯਾਨੀ ਪੱਛਮ ਦਿਸ਼ਾ ਦੇ ਵਿੱਚ ਤੁਸੀਂ ਲੋਹੇ ਦੀ ਤਾਰ ਵੀ ਪਾ ਸਕਦੇ ਹੋ ਕਿ ਸ਼ਨੀ ਕਾਇਮ ਰਹਿੰਦਾ ਹੈ, ਜਾਂ ਸਿਲਵਰ ਕਲਰ ਦੀ ਕੋਈ ਵੀ ਤਾਰ ਦਬਾਉਣ ਦੇ ਨਾਲ ਉਸ ਜਗ੍ਹਾ ਦੀ ਐਨਰਜੀ ਉਸ ਜਗ੍ਹਾ ਤੋਂ ਬਾਹਰ ਜਾਂ ਅੰਦਰ ਨਹੀਂ ਜਾਂਦੀ, ਮਤਲਬ ਨੈਗੇਟਿਵ ਐਨਰਜੀ ਜ਼ਿਆਦਾ ਪ੍ਰਭਾਵ ਨਹੀਂ ਪਾਉਂਦੀ। ਇਹ ਸੀ ਵਾਸਤੂ ਟਿਪ। ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।